Rabi_gyan ਦੇਖਣ ਵਾਲੇ ਮੇਰੇ ਸਾਰੇ ਵੀਰਾਂ ਭੈਣਾਂ ਨੂੰ ਜੈ ਪੀਰਾਂ ਦੀ। ਦੋਸਤੋ ਦੋਸਤੋ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਪੀਰਾਂ ਦੇ ਪੀਰ ਦਸਤਗੀਰ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਜੀ ਦਾ ਗੌਸੀਆ ਕਸੀਦਾ ਬਾਰੇ ਜਾਣਕਾਰੀ, ਕਿ ਗੌਸੀਆ ਕਸੀਦਾ ਪੜ੍ਹਦੇ ਨੇ, ਜਿਹੜਾ ਕਿ ਗੌਸੀਆ ਕਸੀਦਾ ਇੱਕ ਧਾਰਮਿਕ ਬੁੱਕ ਹੈ ਜੀ, ਧਰਮ ਵਾਲੀ ਬੁੱਕ ਹੈ ਅਤੇ ਉਹ ਗੌਸ ਪਾਕ ਸਰਕਾਰ ਜੀ ਨੇ ਲਿਖੀ ਹੈ ਗੌਸੀਆ ਕਸੀਦਾ। ਦੇਖੋ, ਗੌਸੀਆ ਕਸੀਦਾ ਗੌਸ ਪਾਕ ਜੀ ਦੁਆਰਾ ਲਿਖਿਆ ਗਿਆ ਗੌਸੀਆ ਕਸੀਦਾ। ਦੇ ਕਹਿੰਦੇ ਨੇ ਗੌਸੀਆ ਕਸੀਦਾ ਇੱਕ ਬਹੁਤ ਪਵਿੱਤਰ ਕਿਤਾਬ ਹੈ ਜੀ। ਇਹਨੂੰ ਪੜ੍ਹਨਾ ਹੋਵੇ ਇਹਨੂੰ ਪੜ੍ਹਨਾ ਹੋਵੇ ਤੇ ਸਾਨੂੰ ਸਾਫ਼ ਪਾਕ ਹੋਣਾ ਚਾਹੀਦਾ ਹੈ ਜੀ। ਸਾਨੂੰ ਆਪਣਾ ਮਨ ਅਤੇ ਤਨ ਦੋਨੇ ਸਾਫ਼ ਕਰਨੇ ਚਾਹੀਦੇ ਨੇ ਅਤੇ ਗੌਸੀਏ ਕਸੀਦੇ ਨੂੰ ਕਦੀ ਵੀ ਸਾਨੂੰ ਘਰੇ ਨਹੀਂ ਪੜ੍ਹਨਾ ਚਾਹੀਦਾ, ਕਿਉਂਕਿ ਗੌਸੀਆ ਕਸੀਦਾ ਇਕਾਂਤ ਵਿੱਚ ਪੜ੍ਹਿਆ ਜਾਂਦਾ ਹੈ, ਇਕੱਲੇਪਨ 'ਚ ਪੜ੍ਹਿਆ ਜਾਂਦਾ ਹੈ, ਇਕੱਲੇ ਪੜ੍ਹਿਆ ਜਾਂਦਾ ਹੈ ਜਾਂ ਕਿਸੇ ਸ਼ਾਂਤ ਜਗ੍ਹਾ ਪੜ੍ਹਿਆ ਜਾਂਦਾ ਹੈ ਜੀ। ਅਤੇ ਗੌਸੀਆ ਕਸੀਦਾ ਦੋਸਤੋ ਕਦੀ ਵੀ ਜੇ ਤੁਹਾਡਾ ਜ਼ਿੰਦਗੀ 'ਚ ਕੋਈ ਗੁਰੂ ਹੋਵੇ, ਗੁਰੂ ਪੀਰ ਤੁਸੀਂ ਅਪਣਾਇਆ ਹੋਵੇ, ਅਤੇ ਗੌਸੀਆ ਕਸੀਦਾ ਜੇ ਗੁਰੂ ਦੀ ਮਰਜ਼ੀ ਤੋਂ ਬਗੈਰ ਕਦੀ ਨਹੀਂ ਪੜ੍ਹਨਾ ਚਾਹੀਦਾ। ਗੁਰੂ ਦੀ ਮਰਜ਼ੀ ਤੋਂ ਬਗੈਰ ਗੌਸੀਆ ਕਸੀਦਾ ਕਦੀ ਨਹੀਂ ਪੜ੍ਹਨਾ ਚਾਹੀਦਾ, ਕਿਉਂਕਿ ਇਹ ਬਹੁਤ ਪਵਿੱਤਰ ਕਿਤਾਬ ਹੁੰਦੀ ਹੈ ਜੀ। ਇਹ ਸਰਕਾਰ ਜੀ ਦੁਆਰਾ ਲਿਖੀ ਗਈ ਰੂਹੀ ਕਸੀਦਾ ਅਤੇ ਗੌਸੀਆ ਕਸੀਦਾ। ਅਤੇ ਗੌਸੀਆ ਕਸੀਦਾ ਪੜ੍ਹਨ ਲਈ ਸਾਨੂੰ ਇਸ ਜ਼ੁਬਾਨ 'ਚੋਂ ਝੂਠ ਵੀ ਨਹੀਂ ਬੋਲਣਾ ਚਾਹੀਦਾ, ਚੁਗਲੀ ਨਹੀਂ ਕਰਨੀ ਚਾਹੀਦੀ ਅਤੇ ਕੋਈ ਵੀ ਬੁਰਾ ਸ਼ਬਦ ਮੂੰਹ 'ਚੋਂ ਬੋਲਣਾ ਨਹੀਂ ਚਾਹੀਦਾ ਅਤੇ ਮਨ ਅਤੇ ਤਨ ਦੋਨੇ ਸਾਫ਼ ਹੋਣੇ ਚਾਹੀਦੇ ਨੇ। ਫਿਰ ਦੋਸਤੋ ਇਹ ਗੌਸੀਆ ਕਸੀਦਾ ਪੜ੍ਹਿਆ ਜਾਂਦਾ ਹੈ। ਅਤੇ ਦੋਸਤੋ ਗੌਸੀਆ ਕਸੀਦਾ ਬਾਰੇ ਇਹ ਜਾਣਕਾਰੀ ਕਿ ਗੌਸੀਆ ਕਸੀਦਾ ਹਮੇਸ਼ਾ ਇੱਕ ਵਾਰੀ ਪੜ੍ਹਨ ਲੱਗ ਪਈਏ ਤਾਂ ਸਾਨੂੰ ਸਵੇਰੇ ਸ਼ਾਮ ਟਾਈਮ ਟੂ ਟਾਈਮ ਪੜ੍ਹਨਾ ਪੈਂਦਾ ਹੈ ਜੀ। ਇਹ ਇੱਕ ਪਵਿੱਤਰ ਕਿਤਾਬ ਹੈ ਜੀ। ਇਹ ਗੌਸ ਪਾਕ ਪੀਰ ਜੀ ਦੀ ਕਿਤਾਬ ਹੈ, ਪੀਰਾਂ ਦੇ ਪੀਰ ਦਸਤਗੀਰ ਗਿਆਰ੍ਹਵੀਂ ਵਾਲੀ ਸਰਕਾਰ ਜੀ ਦੀ ਕਿਤਾਬ ਹੈ ਜੀ ਗੌਸੀਆ ਕਸੀਦਾ, ਰੂਹੀ ਕਸੀਦਾ। ਅਤੇ ਦੋਸਤੋ ਬਿਨਾਂ ਗੁਰੂ ਦੀ ਮਰਜ਼ੀ ਤੋਂ ਬਗੈਰ, ਜੇ ਸਾਨੂੰ ਗੁਰੂ ਨੇ ਕਿਹਾ ਹੋਵੇ, ਗੁਰੂ ਪੀਰ ਨੇ ਕਿਹਾ ਹੋਵੇ ਕਿ ਰੂਹੀ ਕਸੀਦਾ ਪੜ੍ਹਨ ਬਾਰੇ ਕਿਹਾ ਹੋਵੇ, ਤੇ ਅਸੀਂ ਗੌਸੀਆ ਕਸੀਦਾ, ਰੂਹੀ ਕਸੀਦਾ ਪੜ੍ਹ ਸਕਦੇ ਹਾਂ। ਗੁਰੂ ਦੀ ਇਜਾਜ਼ਤ ਤੋਂ ਬਿਨਾਂ ਇਹ ਚੀਜ਼ ਨਹੀਂ ਪੜ੍ਹੀ ਜਾ ਸਕਦੀ, ਇਹ ਪਵਿੱਤਰ ਕਿਤਾਬ। ਅਤੇ ਗੁਰੂ ਦੀ ਮਰਜ਼ੀ ਤੋਂ ਬਿਨਾਂ ਇਹ ਨਹੀਂ ਪੜ੍ਹੀ ਜਾ ਸਕਦੀ ਅਤੇ ਘਰ ਵਿੱਚ ਇਹਨੂੰ ਨਹੀਂ ਪੜ੍ਹਿਆ ਜਾ ਸਕਦਾ ਜੀ ਦੋਸਤੋ ਜੀ, ਕਿਉਂਕਿ ਘਰ ਵਿੱਚ ਬਹੁਤ ਸ਼ੋਰ ਸ਼ਰਾਬਾ ਹੁੰਦਾ ਹੈ ਜੀ। ਇਹਨੂੰ ਸ਼ਾਂਤ ਇਕਾਂਤ ਸ਼ਾਂਤ ਇਲਾਕੇ ਵਿੱਚ ਪੜ੍ਹਿਆ ਜਾਂਦਾ ਹੈ ਜੀ ਅਤੇ ਗੁਰੂ ਦੀ ਮਰਜ਼ੀ ਤੋਂ ਬਗੈਰ ਇਹਨੂੰ ਤਾਂ ਪੜ੍ਹਿਆ ਨਹੀਂ ਜਾਂਦਾ। ਅਤੇ ਦੋਸਤੋ ਗੌਸੀਆ ਕਸੀਦਾ ਸਿੱਖਣਾ ਹੋਵੇ, ਜੇ ਸਿੱਖਦੇ ਆ ਲੋਕ ਅਤੇ ਉਹਨੂੰ ਪੜ੍ਹਦੇ ਨੇ, ਅਤੇ ਉਹ ਲਈ ਪਾਕ ਸਾਫ਼ ਹੋਣਾ ਪੈਂਦਾ ਹੈ ਜੀ, ਕਿਉਂਕਿ ਇਹ ਬਹੁਤ ਪਵਿੱਤਰ ਕਿਤਾਬ ਹੈ।
ਇਹ ਗੌਸ ਪਾਕ ਜੀ ਦੁਆਰਾ ਲਿਖੀ ਗਈ ਪਵਿੱਤਰ ਕਿਤਾਬ ਹੈ। ਜਿਹੜਾ ਗੋਸੀਆ ਕਸੀਦਾ ਪੜ੍ਹਦਾ, ਉਹਦਾ ਜ਼ਿੰਦਗੀ 'ਚ ਕਦੀ ਘਾਟਾ ਨਹੀਂ ਹੁੰਦਾ, ਹਮੇਸ਼ਾ ਵਾਧਾ ਹੀ ਹੁੰਦਾ, ਤਰੱਕੀ 'ਤੇ ਜਾਂਦਾ। ਉਹਦਾ ਕੋਈ ਵੀ ਕੰਮ ਕਦੀ ਵਿਗੜਦਾ ਨਹੀਂ, ਸਮਾਂ ਸਿਰ ਉਹਦਾ ਕੰਮ ਸਾਰੇ ਮਸਲੇ ਹੱਲ ਹੋ ਜਾਂਦੇ ਨੇ ਅਤੇ ਵਧੀਆ ਉਹਦੀ ਜ਼ਿੰਦਗੀ ਵਧੀਆ ਬਣ ਜਾਂਦੀ ਹੈ ਜੀ। ਗੋਸੀਆ ਕਸੀਦਾ ਦੋਸਤੋ, ਇਹਨੂੰ ਅਸੀਂ ਜ਼ਿੰਦਗੀ 'ਚ ਜੇ ਪੜ੍ਹਨਾ ਹੋਵੇ ਤਾਂ ਸਾਨੂੰ ਗੁਰੂ ਦੀ ਇਜਾਜ਼ਤ ਲੈਣੀ ਪੈਂਦੀ ਹੈ ਜੀ। ਅਤੇ ਦੋਸਤੋ, ਜੇ ਤੁਸੀਂ ਗੋਸੀਆ ਕਸੀਦਾ ਪੜ੍ਹਦੇ ਆ ਜਾਂ ਪੜ੍ਹਨਾ ਚਾਹੁੰਦੇ ਆ ਤੇ ਤੁਹਾਨੂੰ ਆਪਣੇ ਗੁਰੂ ਦੀ ਇਜਾਜ਼ਤ ਜ਼ਰੂਰ ਲੈਣੀ ਪੈਂਦੀ ਹੈ ਜੀ, ਫਿਰ ਗੋਸੀਆ ਕਸੀਦਾ ਪੜ੍ਹਦੇ ਆ ਜੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤੇ ਸਾਡੇ ਚੈਨਲ Rabi_gyan ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਜੈ ਪੀਰਾਂ ਜੀ ਦੋਸਤੋ।